ਨਾ 295 ਪਰਚਾ ਦਰਜ ਕਰਵਾਇਆ ਤੇ ਐਕਸ਼ਨ ਅਸੀਂ ਲੈਣਾ ਆ। ਇਹ ਨਹੀਂ ਵੀ ਉਹ ਜਿਹੜੇ ਦੋਸ਼ੀ ਆ, ਜਿਹੜਾ ਡਾਇਰੈਕਟਰ ਆ, ਜਿਹੜਾ ਐਕਟਰ ਆ, ਜਿਹੜਾ ਉਹਦੇ ਵਿੱਚ ਰੋਲ ਨਿਭਾ ਰਿਹਾ ਆ, ਆਪਣੀ ਭੂਮਿਕਾ ਨਿਭਾ ਰਿਹਾ, ਜਿਹੜੇ ਰਾਈਟਰ ਆ, ਜਿਹੜੇ ਇਹ ਦੋਸ਼ੀ ਆ, ਇਹਨਾਂ ਉੱਤੇ ਪਰਚਾ ਦਰਜ ਤਾਂ ਕੀਤਾ ਆ, ਪਰ ਇਹ ਸਲਾਖਾਂ ਤੋਂ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ ਆ।
ਬਾਈ, ਕਿੰਨੇ ਮਿਲਣਗੇ ਤੈਨੂੰ?
1000 ਬਾਈ।
ਪਾਸੇ ਹੋ, ਮੈਂ 5000 ਲੈ ਕੇ ਦਿਖਾ।
ਜਦੋਂ ਇਹੋ ਜਿਹੀਆਂ ਵੀਡੀਓ ਬਣਦੀ ਆ ਤੇ ਸੈਂਸਰ ਬੋਰਡ ਜਿਹੜਾ ਇਹੋ ਜਿਹੇ ਵੀਡੀਓ ਨੂੰ ਪਾਸ ਕਰ ਦਿੰਦਾ ਆ। ਬਹੁਤ ਸਾਰੇ ਪ੍ਰੋਸੈਸ ਹੁੰਦੇ ਇੱਕ ਵੀਡੀਓ ਨੂੰ ਪਾਸ ਕਰਨ ਦੇ, ਲੇਕਿਨ ਇਹ ਸੈਂਸਰ ਬੋਰਡ ਨੂੰ ਵੀ ਸਮਝਣਾ ਚਾਹੀਦਾ ਆ, ਉੱਥੇ ਦੀ ਕਮੇਟੀ ਨੂੰ ਸਮਝਣਾ ਚਾਹੀਦਾ ਆ। ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਆ, ਉਹਨਾਂ ਨੂੰ ਸੋਚਣਾ ਵਿਚਾਰਨਾ ਚਾਹੀਦਾ ਵੀ ਇਸ ਦੇ ਨਾਲ ਕਿਸੇ ਧਰਮ ਨੂੰ ਜਾਂ ਕਿਸੇ ਜਾਤੀ ਨੂੰ ਜਾਂ ਉਹਨਾਂ ਨੂੰ ਠੇਸ ਪਹੁੰਚੇਗੀ ਤੇ ਇਹੋ ਜਿਹੇ ਜਿਹੜੇ ਸੀਨ ਕੱਟ ਦੇਣੇ ਚਾਹੀਦੇ ਆ। ਜਿੱਦਾਂ ਕੋਈ ਬੱਚਾ ਜਿੱਦ ਨਹੀਂ ਕਰਦਾ ਹੁੰਦਾ ਔਰ ਜੇ ਮੇਲੇ ਦੇ ਵਿੱਚ ਚੱਲ ਜਾਵੇ ਔਰ ਬੱਚਾ ਜਿੱਦ ਕਰਨ ਲੱਗ ਪੈਂਦਾ ਆ ਵੀ ਪਾਪਾ ਮੈਂ ਵੀ ਆਹ ਖਿਡੌਣਾ ਲੈਣਾ ਆ, ਔਰ ਜਦੋਂ ਜਿੱਦ ਕਰਨ ਲੱਗ ਪਵੇ, ਜਿਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਜਿੱਦਾਂ ਛੁਣਛਣਾ ਆ, ਉਹ ਜਿੱਦ ਕਰ ਲਏ ਪਾਪਾ ਮੈਂ ਲੈਣਾ ਹੀ ਲੈਣਾ ਆ, ਤੇ ਜਿੱਦ ਕਰਨ ਤੋਂ ਬਾਅਦ ਜਿਹੜਾ ਸਿਆਣਾ ਵਿਅਕਤੀ ਹੁੰਦਾ ਉਹ ਕਹਿੰਦਾ ਲਿਆ ਫੜ ਪੁੱਤ ਛੁਣਛਣਾ ਤੇ ਇਹਦੇ ਨਾਲ ਖੇਡੀ ਚੱਲ। ਉਹ ਗੱਲ ਇਹ ਆ ਵੀ ਪ੍ਰਸ਼ਾਸਨ 295 ਦਾ ਪਰਚਾ ਦਰਜ ਕਰ ਦਿੰਦੀ ਆ ਔਰ ਸਾਡੇ ਆਗੂਆਂ ਦੇ ਹੱਥਾਂ ਦੇ ਵਿੱਚ ਦੇ ਦਿੰਦੇ ਆ ਵੀ ਸਾਡੇ ਆਗੂ ਫਿਰ ਜਿਸ ਤਰ੍ਹਾਂ ਇੱਕ ਬੱਚਾ ਖੁਸ਼ ਹੋ ਜਾਂਦਾ ਆ, ਛੁਣਛਣਾ ਲੈ ਕੇ ਖੇਲਦਾ ਆ, ਆਏ ਦਿਨ ਖੇਲਦਾ ਆ, ਬੜਾ ਲੁੱਡੀਆਂ ਪਾਉਂਦਾ ਆ, ਉਸੇ ਤਰ੍ਹਾਂ ਕਈ ਸਾਡੇ ਆਗੂ ਲੁੱਡੀਆਂ ਪਾ ਰਹੇ ਆ। ਅੰਮ੍ਰਿਤਸਰ ਗੋਲਡਨ ਗੇਟ ਮੂਹਰੇ ਹਜ਼ਾਰਾਂ ਦੀ ਗਿਣਤੀ ਦੇ ਨਾਲ ਧਰਨਾ ਲਾਇਆ, ਇੱਥੇ ਪੀਏਪੀ ਧਰਨਾ ਲਾਇਆ, ਇੱਥੇ ਮਤਲਬ ਮੈਨੂੰ ਅਰੈਸਟ ਪਵਾਈ ਗਈ, ਕਿੰਨੀ ਵਾਰੀ ਮੈਨੂੰ ਨਜ਼ਰਬੰਦ ਕੀਤਾ ਗਿਆ ਆ। ਔਰ
ਧਰਨੇ ਵੀ ਲਾਏ ਤੁਸੀਂ, ਰੋਡ ਵੀ ਜਾਮ ਕੀਤਾ, ਪਰ ਐਕਸ਼ਨ ਫੇਰ ਵੀ ਨਹੀਂ ਹੋਇਆ। ਪਰਚਾ ਹੋਇਆ, ਉਸ ਤੋਂ ਬਾਅਦ ਐਕਸ਼ਨ ਕਿਉਂ ਨਹੀਂ ਹੁੰਦਾ? ਕੀ ਕਾਰਨ ਸਮਝਦੇ ਹੋ?
ਕੁਝ ਸਾਡੇ ਆਗੂਆਂ ਦੀ ਮੈਂ ਨਲਾਇਕੀ ਸਮਝਦਾ ਆ, ਕਾਲ ਦੇਣ ਤੋਂ ਬਾਅਦ ਕਾਲ ਵਾਪਸ ਲੈ ਲੈਣੀ।
ਤੁਹਾਡੀ ਨਲਾਇਕੀ ਨਹੀਂ ਹੈਗੀ ਹੈ?
ਅਸੀਂ ਕਦ ਵੀ ਕਾਲ ਦਿੱਤੀ, ਕਾਲ ਵਾਪਸ ਲਈ ਨਹੀਂ ਜੀ। ਗੱਲ ਸੁਣੋ, ਅਸੀਂ ਕਦੀ ਵੀ ਕਾਲ ਦੇ ਕੇ ਕਾਲ ਵਾਪਸ ਨਹੀਂ ਲਈ। ਜੇ ਐਕਸ਼ਨ ਲਿਆ ਤੇ ਲਿਆ। ਅਸੀਂ ਨਹੀਂ ਚਾਹੀਦਾ ਵੀ ਚਲੋ ਜੀ ਚੰਡੀਗੜ੍ਹ ਨੂੰ ਚੱਲੀਏ, ਚਲੋ ਜੀ ਇੱਥੇ ਬਹਿ ਜਾਈਏ, ਚਲੋ ਜੀ ਇੱਥੇ ਬੈਠਕਾਂ ਕਰੀਏ। ਮਸੀਹ ਭਾਈਚਾਰੇ ਦਾ ਕੱਲਾ ਕੰਮ ਨਾਲੇ 295 ਦੇ ਪਰਚੇ ਦਰਜ ਕਰਵਾਉਣਾ ਨਹੀਂ, ਮਸੀਹ ਭਾਈਚਾਰੇ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆ ਆ ਸਾਡੇ।
ਇਸ ਵਕਤ ਓਏ ਭੋਲੇ ਓਏ ਫਿਲਮ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਉਸ ਫਿਲਮ ਦੇ ਵਿੱਚ ਇੱਕ ਅਜਿਹਾ ਸੀਨ ਹੈ ਜਿਸ ਦੇ ਵਿੱਚ ਈਸਾਈ ਭਾਈਚਾਰੇ ਦੇ ਧਰਮ ਨੂੰ ਜਿਹੜਾ ਹੈਗਾ ਉਹ ਬੇਅਦਬੀ ਕਰਨ ਵਾਲੀ ਜਿਹੜੀ ਹੈ ਉਹ ਗੱਲ ਕਹੀ ਗਈ ਹੈ। ਜਿਸ ਤੋਂ ਬਾਅਦ ਈਸਾਈ ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈਗਾ। ਲਗਾਤਾਰ ਓਏ ਭੋਲਾ ਓਏ ਫਿਲਮ ਦੀ ਪ੍ਰੋਡਕਸ਼ਨ ਨੂੰ ਜਿਹੜਾ ਹੈਗਾ ਵਾਰਨਿੰਗਾਂ ਦਿੱਤੀਆਂ ਗਈਆਂ ਕਿ ਸੀਨ ਨੂੰ ਕੱਟ ਦਿੱਤਾ ਜਾਵੇ, ਪਰ ਸੀਨ ਨੂੰ ਨਾ ਕੱਟਣ ਤੋਂ ਬਾਅਦ ਈਸਾਈ ਭਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਕੱਲ ਨੂੰ ਜਿਹੜਾ ਹੈਗਾ ਏ ਓਏ ਭੋਲਾ ਓਏ ਫਿਲਮ ਦੇ ਕੁਝ ਲੋਕਾਂ ਦੇ ਉੱਤੇ ਜਿਹੜਾ ਹੈਗਾ ਏ ਉਹ ਪਰਚਾ ਦਰਜ ਹੋਇਆ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਸੁਰਜੀਤ ਥਾਪਰ ਨੇ, ਗੱਲਬਾਤ ਕਰਦੇ ਆ। ਥਾਪਰ ਸਾਹਿਬ, ਸਿੱਧੀ ਗੱਲ ਹੋਣਾ ਵਾ ਮੈਂ, ਪਰਚਾ ਹਰੇਕ ਬੰਦੇ ਦੇ ਉੱਤੇ ਹੋਇਆ, ਚਾਹੇ ਬਗੇਸ਼ਵਰ ਧਾਮ ਦੀ ਗੱਲ ਕਰ ਲਈਏ, ਭਾਵੇਂ ਭਾਰਤੀ ਸਿੰਘ ਦੀ ਕਰ ਲਈਏ ਜਾਂ ਫਿਰ ਹੋਰ ਵੱਡੇ ਤੋਂ ਵੱਡੇ ਲੀਡਰ ਦੀ ਕਰ ਲਈਏ, ਬੇਅਦਬੀ ਹੋ ਜਾਂਦੀ ਹੈ, ਪਰਚਾ ਹੋ ਜਾਂਦਾ ਹੈ, ਪਰ ਅਰੈਸਟ ਕਿਉਂ ਨਹੀਂ ਪੈਂਦੀ? ਕੀ ਕਾਰਨ ਸਮਝਦੇ ਹੋ?
ਔਰ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਵੀ ਜਿਸ ਤਰ੍ਹਾਂ ਵੀ ਹਰੇਕ ਵਾਰ ਸਾਡੇ ਆਗੂ ਸਾਹਿਬਾਨਾਂ ਨੇ 295 ਦਾ ਪਰਚਾ ਦਰਜ ਕਰਾਇਆ, 295 ਦਾ ਪਰਚਾ ਦਰਜ ਕਰਵਾਇਆ, ਲੇਕਿਨ ਪਰਚਾ ਬਹੁਤ ਵਾਰ ਦਰਜ ਹੋਇਆ, ਲੇਕਿਨ ਅਰੈਸਟ ਕਦੀ ਵੀ ਉਹਨਾਂ ਵਿਅਕਤੀਆਂ ਨੂੰ ਨਹੀਂ ਕੀਤਾ ਗਿਆ। ਜਾਂ ਤਾਂ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਬੈਠਾ ਆ, ਜਾਂ ਮੌਜੂਦਾ ਸਰਕਾਰ ਉਹਨਾਂ ਦੋਸ਼ੀਆਂ ਨੂੰ ਕੋਈ ਅਰੈਸਟ ਨਹੀਂ ਕਰ ਰਹੀ, ਨਾ ਤਾਂ ਉਹਨਾਂ ਉੱਤੇ ਕੋਈ ਸਖਤੀ ਵਰਤ ਰਹੀ ਆ, ਨਾ ਤਾਂ ਪ੍ਰਸ਼ਾਸਨ ਕੋਈ ਸਖਤੀ ਵਰਤ ਰਿਹਾ ਆ। ਮੈਨੂੰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਵੀ ਜਿਹੜਾ ਪ੍ਰਸ਼ਾਸਨ ਆ ਉਹ ਜਾਣਬੁੱਝ ਕੇ ਇਹੋ ਜਿਹਾ ਕਰ ਰਿਹਾ ਆ, ਕਿਉਂਕਿ ਪ੍ਰਸ਼ਾਸਨ ਨਾਲ ਮੈਨੂੰ ਤਾਂ ਲੱਗਦਾ ਕੋਈ ਮਿਲੀ ਜੁਲੀ ਭੁਗਤ ਲੱਗਦੀ ਆ ਵੀ ਮਸੀਹ ਭਾਈਚਾਰੇ ਨੂੰ ਆਏ ਦਿਨ ਬਦਨਾਮ ਕੀਤਾ ਜਾ ਰਿਹਾ ਆ, ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਜਾ ਰਿਹਾ ਆ ਔਰ ਬੜੇ ਗੰਭੀਰ ਆਰੋਪ ਲਗਾਏ ਜਾਂਦੇ ਆ, ਪਰ ਕੋਈ ਵੀ ਸਖਤੀ ਨਹੀਂ ਵਰਤੀ ਜਾਂਦੀ। ਇੱਥੇ ਤੱਕ ਮੈਨੂੰ ਇਸ ਤਰ੍ਹਾਂ ਲੱਗਦਾ, ਜੇ ਮੈਂ ਐਗਜ਼ਾਮਪਲ ਦਵਾਂ ਤੇ ਜਿਸ ਤਰ੍ਹਾਂ ਵੀ ਜਿੱਦਾਂ ਕੋਈ ਬੱਚਾ ਜਿੱਦ ਨਹੀਂ ਕਰਦਾ ਹੁੰਦਾ ਔਰ ਜੇ ਮੇਲੇ ਦੇ ਵਿੱਚ ਚੱਲ ਜਾਵੇ ਔਰ ਬੱਚਾ ਜਿੱਦ ਕਰਨ ਲੱਗ ਪੈਂਦਾ ਆ ਵੀ ਪਾਪਾ ਮੈਂ ਵੀ ਆਹ ਖਿਡੌਣਾ ਲੈਣਾ ਆ, ਔਰ ਜਦੋਂ ਜਿੱਦ ਕਰਨ ਲੱਗ ਪਵੇ, ਜਿਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਜਿੱਦਾਂ ਛੁਣਛਣਾ ਆ, ਉਹ ਜਿੱਦ ਕਰ ਲਏ ਪਾਪਾ ਮੈਂ ਲੈਣਾ ਹੀ ਲੈਣਾ ਆ, ਤੇ ਜਿੱਦ ਕਰਨ ਤੋਂ ਬਾਅਦ ਜਿਹੜਾ ਸਿਆਣਾ ਵਿਅਕਤੀ ਹੁੰਦਾ ਉਹ ਕਹਿੰਦਾ ਲਿਆ ਫੜ ਪੁੱਤ ਛੁਣਛਣਾ ਤੇ ਇਹਦੇ ਨਾਲ ਖੇਡੀ ਚੱਲ। ਉਹ ਗੱਲ ਇਹ ਆ ਵੀ ਪ੍ਰਸ਼ਾਸਨ 295 ਦਾ ਪਰਚਾ ਦਰਜ ਕਰ ਦਿੰਦੀ ਆ ਔਰ ਸਾਡੇ ਆਗੂਆਂ ਦੇ ਹੱਥਾਂ ਦੇ ਵਿੱਚ ਦੇ ਦਿੰਦੇ ਆ ਵੀ ਸਾਡੇ ਆਗੂ ਫਿਰ ਜਿਸ ਤਰ੍ਹਾਂ ਇੱਕ ਬੱਚਾ ਖੁਸ਼ ਹੋ ਜਾਂਦਾ ਆ, ਛੁਣਛਣਾ ਲੈ ਕੇ ਖੇਲਦਾ ਆ, ਆਏ ਦਿਨ ਖੇਲਦਾ ਆ, ਬੜਾ ਲੁੱਡੀਆਂ ਪਾਉਂਦਾ ਆ, ਉਸੇ ਤਰ੍ਹਾਂ ਕਈ ਸਾਡੇ ਆਗੂ ਲੁੱਡੀਆਂ ਪਾ ਰਹੇ ਆ ਵੀ 295 ਦਾ ਪਰਚਾ ਦਰਜ ਹੋ ਗਿਆ, ਵੀ ਉਹ ਛੁਣਛਣਾ ਜਿਸ ਤਰ੍ਹਾਂ ਛੁਣਛਣੇ ਦੇ ਨਾਲ ਇੱਕ ਬੱਚਾ ਖੇਲਦਾ ਆ, ਉਸ ਤਰ੍ਹਾਂ ਸਾਡੇ ਆਗੂ ਖੇਡਣ ਡਏ ਆ। ਮੈਂ ਆਪਣੇ ਆਗੂਆਂ ਅੱਗੇ ਬੇਨਤੀ ਕਰਦਾ ਆ ਵੀ ਤਕਰੀਬਨ ਮੈਂ 2.5 ਸਾਲ ਤੋਂ ਦੇਖ ਰਿਹਾ ਔਰ ਮੈਂ ਪੰਜਾਬ ਸਰਕਾਰ ਅੱਗੇ ਵੀ ਪਿਛਲੇ ਸਮੇਂ ਗੁਹਾਰ ਲਾਈ ਸੀ, ਪੰਜਾਬ ਬੰਦ ਦੀ ਕਾਲ ਦਿੱਤੀ ਸੀ ਔਰ ਹਾਈਵੇ ਜਾਮ ਕਰਨ ਦੀ ਗੱਲ ਕੀਤੀ ਸੀ, ਚੱਕਾ ਜਾਮ ਕਰਨ ਦੀ ਗੱਲ ਕੀਤੀ ਸੀ, ਅਸੀਂ ਕਾਲਾਂ ਵੀ ਦਿੱਤੀਆਂ, ਲੇਕਿਨ ਸਾਡੇ ਕੁਝ ਆਗੂਆਂ ਵੱਲੋਂ ਕਾਲ ਵਾਪਸ ਵੀ ਲਈ ਗਈ, ਸਾਡੇ ਕੁਝ ਆਗੂਆਂ ਵੱਲੋਂ ਕਈ ਵਾਰ ਮਾਫ ਕਰ ਦਿੱਤਾ ਜਾਂਦਾ ਆ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਸਿਰਫ ਕੁਝ ਦਿਨ ਦੇ ਲਈ ਸਾਡੇ ਜਿਹੜੇ ਆਗੂ ਸਾਹਿਬਾਨ ਆ ਉਹ ਖੇਲਦੇ ਆ, ਜਿੱਦਾਂ ਇੱਕ ਬੱਚਾ ਕਿੱਦਾਂ ਛੁਣਛਣੇ ਦੇ ਨਾਲ ਖੇਲਦਾ ਆ, ਬੜਾ ਖੁਸ਼ ਹੁੰਦਾ, ਇਦਾਂ ਹੀ 295 ਦਰਜ ਕਰਾ ਕੇ ਜਾਂ 295 ਦਾ ਪਰਚਾ ਖੁਸ਼ ਹੁੰਦੇ ਆ। ਜਿਹੜੀ ਅਸਲ ਗੱਲ ਆ ਵੀ ਉਹਨਾਂ ਦੋਸ਼ੀਆਂ ਨੂੰ ਕਦੀ ਵੀ ਅਰੈਸਟ ਨਹੀਂ ਪਵਾਈ ਗਈ, ਕਦੀ ਉਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਸਿੱਟਿਆ ਗਿਆ। ਉਹ ਖੁੱਲ੍ਹੇਆਮ ਨਿਧੜਕ ਹੋ ਕੇ ਘੁੰਮ ਰਹੇ ਆ, ਅਜੇ ਤੱਕ ਵੀ ਦੋਸ਼ੀ ਸਲਾਖਾਂ ਤੋਂ ਬਾਹਰ ਆ। ਇਹਦਾ ਮਤਲਬ ਆ ਸਾਡੇ ਆਗੂ ਸਾਹਿਬਾਨਾਂ ਨੂੰ ਇਹ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਆ ਵੀ ਜਿਹੜੇ ਵਿਅਕਤੀ ਮਸੀਹ ਸਮਾਜ ਨੂੰ ਬਦਨਾਮ ਕਰ ਰਹੇ ਆ, ਸੋਸ਼ਲ ਮੀਡੀਆ ਉੱਤੇ ਭੰਡ ਰਹੇ ਆ ਔਰ ਮਸੀਹ ਸਮਾਜ ਉੱਤੇ ਜਿਹੜੇ ਜਿਹੜੇ ਬੜੇ ਗੰਭੀਰ ਦੋਸ਼ ਲਾਏ ਜਾ ਰਹੇ ਆ, ਮਸੀਹ ਭਾਈਚਾਰੇ ਦੀ ਜੋ ਛਵੀ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ, ਉਹਨਾਂ ਦੇ ਨਕੇਲ ਪਾਉਣੀ ਚਾਹੀਦੀ ਆ, ਉਹਨਾਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸਿੱਟਣਾ ਚਾਹੀਦਾ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ 295 ਦਾ ਪਰਚਾ ਦਰਜ ਕਰਾਤਾ ਤੇ ਉਸ ਤੋਂ ਬਾਅਦ ਗੱਲ ਠੰਡੇ ਬਸਤੇ ਵਿੱਚ ਪਾ ਦਿੱਤੀ ਜਾਵੇ। ਮੈਨੂੰ ਇਸ ਤਰ੍ਹਾਂ ਲੱਗਦਾ ਪ੍ਰਸ਼ਾਸਨ ਇਹ ਸੋਚ ਸਮਝ ਕੇ 295 ਦਾ ਪਰਚਾ ਦਰਜ ਕਰਾ ਦਿੰਦੇ ਆ, ਉਸ ਤੋਂ ਬਾਅਦ ਸਾਡੇ ਆਗੂਆਂ ਨੂੰ ਇਹ ਕਹਿ ਦਿੰਦੇ ਆ ਵੀ ਲਓ ਜੀ ਪਰਚਾ ਦਰਜ ਹੋ ਗਿਆ, ਲੇਕਿਨ ਉਹਨਾਂ ਦੋਸ਼ੀਆਂ ਨੂੰ ਕਦੀ ਅਰੈਸਟ ਨਹੀਂ ਪਾਈ ਗਈ। ਤਕਰੀਬਨ 2-2.5 ਸਾਲ ਤੋਂ ਮੈਂ ਦੇਖਦਾ ਆ ਰਿਹਾ ਆ ਵੀ ਜ਼ਿਆਦਾ ਵੀ ਕਈ ਪਰਚੇ ਦਰਜ ਹੋਏ, ਲੇਕਿਨ ਕਦੀ ਵੀ ਕਿਸੇ ਵਿਅਕਤੀ ਨੂੰ ਅਰੈਸਟ ਨਹੀਂ ਪਈ। ਕਿਉਂ ਨਹੀਂ ਪਈ? ਇਹਦਾ ਮਤਲਬ ਇਹ ਸੋਚੀ ਸਮਝੀ ਇੱਕ ਸਾਜ਼ਿਸ਼ ਆ, ਉਹਨਾਂ ਦੋਸ਼ੀਆਂ ਨੂੰ ਬੜਾਵਾ ਦਿੱਤਾ ਜਾ ਰਿਹਾ ਆ ਔਰ ਜਿਹੜੇ ਉਹ ਦੋਸ਼ੀ ਆ ਬੇਖੌਫ ਨਿਧੜਕ ਹੋ ਕੇ ਬੋਲ ਰਹੇ ਆ, ਉਹਨਾਂ ਨੂੰ ਪਤਾ ਕੁਝ ਹੋਣਾ ਤਾਂ ਹੈ ਨਹੀਂ। ਫੇਰ ਮਸੀਹ ਭਾਈਚਾਰੇ ਦੇ ਆਗੂਆਂ ਨੇ ਸਾਨੂੰ ਮਾਫ ਕਰ ਦੇਣਾ, ਅਸੀਂ ਮਾਫੀ ਮੰਗਣੀ ਆ ਤਾਂ ਮਾਫ, ਕੁਝ ਸਾਡੇ ਜਿਹੜੇ ਆਗੂ ਸਾਹਿਬਾਨ ਆ ਉਹ ਵੀ ਜਲਦੀ ਮਾਫ ਕਰ ਦਿੰਦੇ ਆ। ਇਹ ਬੜੀ ਇੱਕ ਸੋਚੀ ਸਮਝੀ ਸਾਜ਼ਿਸ਼ ਆ ਔਰ ਬੜੀ ਇਹ ਗੰਭੀਰ ਗੱਲ ਆ ਔਰ ਬੜੀ ਇਹ ਸੋਚਣ ਤੇ ਵਿਚਾਰਨ ਤੇ ਸਾਨੂੰ ਮਜਬੂਰ ਕਰ ਦਿੰਦੀ ਆ। ਜਿਹੜੇ ਸਾਡੇ ਬੁੱਧੀਜੀਵੀ ਲੋਕ ਆ, ਅੱਜ ਵੀ ਸਾਡੇ ਆਗੂ ਸਾਹਿਬਾਨਾਂ ਨਾਲ ਗੱਲ ਕੀਤੀ ਸੀ ਮੇਰੇ ਭਰਾ ਸਨਾਵਰ ਜੀ ਨਾਲ, ਉਹ ਬੜੇ ਅੱਗੇ ਵਧੂ ਸੋਚ ਰੱਖਦੇ ਆ ਔਰ ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਮੈਂ ਕਿਹਾ ਸਨਾਵਰ ਜੀ ਜੇ ਪਰਚਾ ਦਰਜ ਕੀਤਾ ਆ, ਦੇਖੋ ਇਹ ਜਿਹੜਾ ਤੁਸੀਂ ਕਦਮ ਉਠਾਇਆ ਆ ਵੀ ਇਸ ਤਰ੍ਹਾਂ ਆ ਵੀ ਇਹ 'ਤੇ ਐਕਸ਼ਨ ਹੋਣਾ ਚਾਹੀਦਾ ਆ। ਔਰ ਮੈਨੂੰ ਸਾਡੇ ਪ੍ਰਧਾਨ ਇਹ ਸਨਾਵਰ ਜੀ ਨੇ ਵੀ, ਸਨਾਵਰ ਭੱਟੀ ਜੀ ਨੇ ਵੀ ਭਰੋਸਾ ਦਿਵਾਇਆ, ਥਾਪਰ ਜੀ ਆਪਾਂ ਐਕਸ਼ਨ ਲਵਾਂਗੇ। ਔਰ ਜਿੱਦਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, 295 ਪਰਚਾ ਦਰਜ ਕਰਵਾਇਆ ਤੇ ਐਕਸ਼ਨ ਅਸੀਂ ਲੈਣਾ ਆ। ਇਹ ਨਹੀਂ ਵੀ ਉਹ ਜਿਹੜੇ ਦੋਸ਼ੀ ਆ, ਜਿਹੜਾ ਡਾਇਰੈਕਟਰ ਆ, ਜਿਹੜਾ ਐਕਟਰ ਆ, ਜਿਹੜਾ ਉਹਦੇ ਵਿੱਚ ਰੋਲ ਨਿਭਾ ਰਿਹਾ ਆ, ਆਪਣੀ ਭੂਮਿਕਾ ਨਿਭਾ ਰਿਹਾ, ਜਿਹੜਾ ਇਹਨੂੰ ਜਿਹੜੇ ਰਾਈਟਰ ਆ, ਜਿਹੜੇ ਇਹ ਦੋਸ਼ੀ ਆ, ਇਹਨਾਂ ਉੱਤੇ ਪਰਚਾ ਦਰਜ ਤਾਂ ਕੀਤਾ ਆ, ਪਰ ਇਹ ਸਲਾਖਾਂ ਤੋਂ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ ਆ। ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਇਹ ਮਾਨਯੋਗ ਕੇਂਦਰ ਸਰਕਾਰ ਅੱਗੇ ਜਾਂ ਸੈਂਸਰ ਬੋਰਡ ਅੱਗੇ ਵੀ ਬੇਨਤੀ ਕਰਦਾ ਵੀ ਜਦੋਂ ਇਹੋ ਜਿਹੀਆਂ ਵੀਡੀਓ ਬਣਦੀ ਆ ਤੇ ਸੈਂਸਰ ਬੋਰਡ ਜਿਹੜਾ ਇਹੋ ਜਿਹੇ ਵੀਡੀਓ ਨੂੰ ਪਾਸ ਕਰ ਦਿੰਦਾ ਆ, ਬਹੁਤ ਸਾਰੇ ਪ੍ਰੋਸੈਸ ਹੁੰਦੇ ਇੱਕ ਵੀਡੀਓ ਨੂੰ ਪਾਸ ਕਰਨ ਦੇ, ਲੇਕਿਨ ਇਹ ਸੈਂਸਰ ਬੋਰਡ ਨੂੰ ਵੀ ਸਮਝਣਾ ਚਾਹੀਦਾ ਆ, ਉੱਥੇ ਦੀ ਕਮੇਟੀ ਨੂੰ ਸਮਝਣਾ ਚਾਹੀਦਾ ਆ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਆ, ਉਹਨਾਂ ਨੂੰ ਸੋਚਣਾ ਵਿਚਾਰਨਾ ਚਾਹੀਦਾ ਵੀ ਇਸ ਦੇ ਨਾਲ ਕਿਸੇ ਧਰਮ ਨੂੰ ਜਾਂ ਕਿਸੇ ਜਾਤੀ ਨੂੰ ਜਾਂ ਉਹਨਾਂ ਨੂੰ ਠੇਸ ਪਹੁੰਚੇਗੀ ਤੇ ਇਹੋ ਜਿਹੇ ਜਿਹੜੇ ਸੀਨ ਕੱਟ ਦੇਣੇ ਚਾਹੀਦੇ ਆ।
ਅੱਛਾ, ਤੁਹਾਨੂੰ ਨਹੀਂ ਲੱਗਦਾ ਹੈ ਕਿ ਤੁਸੀਂ ਇੱਕ ਗੱਲ ਕਹੀ ਹੈਗੀ ਛੁੰਛਣਾ ਦੇਣ ਦੀ, ਛੁੰਛਣਾ ਤਾਂ ਤੁਹਾਨੂੰ ਵੀ ਕਈ ਵਾਰੀ ਜਿਹੜਾ ਹੈਗਾ ਪ੍ਰਸ਼ਾਸਨ ਨੇ ਦਿੱਤਾ ਹੈਗਾ। ਜਦੋਂ ਬਗੇਸ਼ਵਰ ਧਾਮ ਵਾਲੀ ਗੱਲ ਆਈ ਉਦੋਂ ਵੀ ਤੁਹਾਨੂੰ ਛੁੰਛਣਾ ਦਿੱਤਾ ਗਿਆ, ਜਦੋਂ ਕਨ੍ਹਈਆ ਮਿੱਤਲ ਦੀ ਗੱਲ ਆਈ ਉਦੋਂ ਵੀ ਤੁਹਾਨੂੰ ਛੁੰਛਣਾ ਦਿੱਤਾ ਗਿਆ। ਗੱਲ ਤੁਸੀਂ ਕਹਿ ਰਹੇ ਹੋ ਛੁੰਛਣਾ ਦੇਣ ਦੀ, ਉਦੋਂ ਤੁਹਾਨੂੰ ਵੀ ਫੜਾਇਆ ਗਿਆ ਹੈਗਾ।
ਦੇਖੋ ਜੀ, ਅਸੀਂ 295 ਦਾ ਪਰਚਾ ਦਰਜ ਕਰਾਇਆ, ਸਾਡੇ ਕੁਝ ਆਗੂਆਂ ਨੇ ਕਿਹਾ ਵੀ ਉਹਨਾਂ ਨੂੰ ਮਾਫ ਕਰ ਦਿਓ ਔਰ ਬੜੀ ਗੱਲ ਕੀਤੀ ਵੀ ਸਾਨੂੰ ਨਜ਼ਰਬੰਦ ਕੀਤਾ ਗਿਆ। ਜੇ ਆਈ ਡੱਡੂਆਂ ਵਾਲੀ ਚਰਚ ਦੇ ਉੱਤੇ ਹਮਲਾ ਹੋਇਆ, ਸੁਰਜੀਤ ਥਾਪਰ ਨੇ ਪੰਜਾਬ ਬੰਦ ਦੀ ਕਾਲ ਦਿੱਤੀ, ਹਾਈਵੇ ਦੀ ਚੱਕਾ ਜਾਮ ਕਰਨ ਦੀ ਕਾਲ ਦਿੱਤੀ ਔਰ ਮੈਂ ਰੋਡ ਦੇ ਉੱਥੇ ਸੜਕਾਂ ਤੇ ਗਿਆ ਵੀ ਆ, ਅੰਮ੍ਰਿਤਸਰ ਵੀ ਗਿਆ ਆ, ਇੱਥੇ ਪੀਏਪੀ ਵੀ ਆਇਆ, ਮੈਨੂੰ ਅਰੈਸਟ ਵੀ ਪਵਾਈ ਗਈ।
ਔਰ ਕਈ ਆਗੂ ਸਾਹਿਬਾਨ ਮੈਨੂੰ ਇਹ ਵੀ ਕਹਿ ਦਿੰਦੇ ਵੀ ਅਰੈਸਟ ਅਸੀਂ ਤੈਨੂੰ ਪਵਾਈ ਸੀ। ਸੁਰਜੀਤ ਥਾਪਰ ਨੇ ਇਹ ਨਹੀਂ ਵੀ ਛੁਣਛਣਾ ਸੁਰਜੀਤ ਥਾਪਰ ਫੜਦਾ, ਸੁਰਜੀਤ ਥਾਪਰ ਨੂੰ ਇਹ ਪਤਾ ਆ ਵੀ ਐਕਸ਼ਨ ਲੈਣਾ ਕਿੱਦਾਂ ਆ। ਅਸੀਂ ਐਕਸ਼ਨ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਮੂਹਰੇ ਹਜ਼ਾਰਾਂ ਦੀ ਗਿਣਤੀ ਦੇ ਨਾਲ ਧਰਨਾ ਲਾਇਆ, ਇੱਥੇ ਪੀਏਪੀ ਧਰਨਾ ਲਾਇਆ, ਇੱਥੇ ਮਤਲਬ ਮੈਨੂੰ ਅਰੈਸਟ ਪਵਾਈ ਗਈ, ਕਿੰਨੀ ਵਾਰੀ ਮੈਨੂੰ ਨਜ਼ਰਬੰਦ ਕੀਤਾ ਗਿਆ ਆ।
ਐਕਸ਼ਨ ਤਾਂ ਹੋਇਆ ਨਹੀਂ, ਐਕਸ਼ਨ ਤਾਂ ਹੋਇਆ ਨਹੀਂ।
ਔਰ ਇੱਥੇ ਤੱਕ ਜਦੋਂ ਅਸੀਂ ਕਨ੍ਹਈਆ ਮਿੱਤਲ ਤੇ ਪਰਚਾ ਦਰਜ ਕਰਾਇਆ, ਇੱਥੇ ਜਲੰਧਰ ਦੇ ਵਿੱਚ ਉਹ ਇੱਥੇ ਪ੍ਰੋਗਰਾਮ ਕਰਨ ਆਇਆ ਸੀ, ਸਾਨੂੰ ਉਦੋਂ ਨਜ਼ਰਬੰਦ ਕੀਤਾ ਗਿਆ। ਔਰ ਤੁਸੀਂ ਕੀ ਦੱਸਦੇ, ਅਸੀਂ ਐਕਸ਼ਨ ਲੈਂਦੇ ਆ, ਅਸੀਂ ਇਹ ਨਹੀਂ ਵੀ ਪਰਚਾ ਦਰਜ ਕਰਨ ਤੋਂ ਬਾਅਦ ਇਹ ਗੱਲ ਠੰਡੇ ਬਸਤੇ ਵਿੱਚ ਪਾ ਦਿੱਤੀ ਜਾਂਦੀ ਆ। ਅੱਜ ਮੇਰੀ ਇਸੇ ਕਰਕੇ ਸਾਡੇ ਪ੍ਰਧਾਨ ਸਨਾਵਰ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਬਹੁਤ ਅੱਛਾ ਕਦਮ ਚੱਕਿਆ ਵੀ ਜਿਹੜਾ ਪਰਚਾ ਦਰਜ ਕਰਾਇਆ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਰਚੇ ਦਰਜ ਕਰਾਏ, ਪਰ ਉਹ ਜਿਹੜੇ 295 ਦੇ ਪਰਚੇ ਦਰਜ ਕਰਾਏ ਉਹ ਠੰਡੇ ਬਸਤੇ ਦੇ ਵਿੱਚ ਪਾਤੇ। ਲੇਕਿਨ ਸਨਾਵਰ ਜੀ ਨਾਲ ਮੈਂ ਗੱਲ ਕੀਤੀ, ਸਨਾਵਰ ਜੀ ਨੇ ਭਰੋਸਾ ਦਿਵਾਇਆ, ਥਾਪਰ ਜੀ ਇਹ ਐਕਸ਼ਨ ਲਵਾਂਗੇ ਔਰ ਇਹ ਐਕਸ਼ਨ ਅਸੀਂ ਜਲਦ ਤੋਂ ਜਲਦ ਲਵਾਂਗੇ। ਉਹ ਜਲਦੀ ਸ਼ਾਇਦ ਪ੍ਰੈਸ ਕਾਨਫਰੰਸ ਕਰਨ ਵਾਲੇ ਆ।
ਗੱਲ ਤਾਂ ਦੇਖੋ ਥਾਪਰ ਸਾਹਿਬ, ਗੱਲ ਇਹ ਹੈ ਕਿ ਤੁਸੀਂ ਗੱਲ ਛੁਣਛੁਣੇ ਦੀ ਕਰ ਰਹੇ ਹੋ ਕਿ ਪ੍ਰਸ਼ਾਸਨ 295 ਦਾ 295 ਏ ਦਾ ਪਰਚਾ ਦਰਜ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿਸੇ ਤਰੀਕੇ ਦਾ ਐਕਸ਼ਨ ਨਹੀਂ ਹੁੰਦਾ, ਮਾਫੀ ਮੰਗ ਲੈਂਦੇ ਨੇ ਜਾਂ ਫਿਰ ਜੋ ਵੀ ਹੋ ਜਾਂਦਾ ਹੈ। ਤੁਸੀਂ ਧਰਨੇ ਵੀ ਲਾਏ, ਤੁਸੀਂ ਰੋਡ ਵੀ ਜਾਮ ਕੀਤਾ, ਪਰ ਐਕਸ਼ਨ ਫੇਰ ਵੀ ਨਹੀਂ ਹੋਇਆ। ਪਰਚਾ ਹੋਇਆ, ਉਹ ਤੋਂ ਬਾਅਦ ਐਕਸ਼ਨ ਕਿਉਂ ਨਹੀਂ ਹੁੰਦਾ? ਕੀ ਕਾਰਨ ਸਮਝਦੇ ਹੋ ਉਸ ਨੂੰ?
ਕੁਝ ਸਾਡੇ ਆਗੂਆਂ ਦੀ ਮੈਂ ਨਲਾਇਕੀ ਸਮਝਦਾ ਆ, ਕਾਲ ਦੇਣ ਤੋਂ ਬਾਅਦ ਕਾਲ ਵਾਪਸ ਲੈ ਲੈਣੀ।
ਤੁਹਾਡੀ ਨਲਾਇਕੀ ਨਹੀਂ ਹੈਗੀ ਹੈ।
ਅਸੀਂ ਕਦ ਵੀ ਕਾਲ ਦਿੱਤੀ, ਕਾਲ ਵਾਪਸ ਲਈ ਨਹੀਂ ਜੀ। ਗੱਲ ਸੁਣੋ, ਅਸੀਂ ਕਦੀ ਵੀ ਕਾਲ ਦੇ ਕੇ ਕਾਲ ਵਾਪਸ ਨਹੀਂ ਲਈ। ਜੇ ਐਕਸ਼ਨ ਲਿਆ ਤੇ ਲਿਆ, ਅਸੀਂ ਨਹੀਂ ਚਾਹੀਦਾ ਵੀ ਚਲੋ ਜੀ ਚੰਡੀਗੜ੍ਹ ਨੂੰ ਚੱਲੀਏ, ਚਲੋ ਜੀ ਇੱਥੇ ਬਹਿ ਜਾਈਏ, ਚਲੋ ਜੀ ਇੱਥੇ ਬੈਠਕਾਂ ਕਰੀਏ। ਅਸੀਂ ਜੇ ਐਕਸ਼ਨ ਲਈਦਾ,
ਜੇ ਤੁਸੀਂ ਕਹਿ ਰਹੇ ਹੋ ਕਿ ਇਦਾਂ ਨਹੀਂ ਕਰਦੇ ਪਏ ਤਾਂ ਫਿਰ ਪਰਚਾ ਦਰਜ ਹੋਣ ਤੋਂ ਬਾਅਦ ਕਾਰਵਾਈ ਕਿਉਂ ਨਹੀਂ ਹੁੰਦੀ?
ਅਸੀਂ ਤਾਂ ਕਾਰਵਾਈ ਕਰਾਈ ਪਿਛਲੇ ਦਿਨਾਂ ਦੇ ਵਿੱਚ।
ਕਿੱਥੇ ਹੋਈ, ਕਿਹਦੇ ਉੱਤੇ ਹੋਈ?
ਆ ਕਨ੍ਹਈਆ ਮਿੱਤਲ ਦੇ ਪਰਚਾ ਦਰਜ ਕਰਵਾਇਆ ਸੀ, ਪਰਚਾ ਦਰਜ ਤੇ ਭਾਜੀ ਉਹ ਤਾਂ ਸਾਡੇ ਆਗੂ ਸਾਹਿਬਾਨਾਂ ਨੇ ਉਹਨਾਂ ਨੂੰ ਮਾਫੀ ਦੇ ਦਿੱਤੀ।
ਕਿੱਥੇ ਹੋਇਆ? ਪਰਚਾ ਹੀ ਦਰਜ ਹੋਇਆ ਨਾ, ਅਰੈਸਟ ਤਾਂ ਨਹੀਂ ਨਾ ਹੋਈ।
ਉਹ ਬਹੁਤ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਕਹਿਣ ਲੱਗ ਪਏ ਵੀ ਦੇਖੋ ਜੀ ਤੁਹਾਡੇ ਹੀ ਗਰੁੱਪ ਨੇ ਮਾਫ ਕਰ ਦਿੱਤਾ ਗਿਆ।
ਮਤਲਬ ਦਬਾਅ ਹੇਠ ਆ ਕੇ ਮਾਫੀ ਦੇਣੀ ਪੈਂਦੀ ਹੈ।
ਦੇਖੋ ਜੀ ਨਹੀਂ, ਸਾਡਾ ਪਰਚਾ ਅਜੇ ਵੀ ਸਟੈਂਡ ਆ, ਉਹਨਾਂ ਨੇ ਐਂਟੀਸਪੇਟਰੀ ਬੇਲ ਲੈ ਲਈ। ਦੇਖੋ ਚਲੋ ਸਮਾਂ ਪਾਤਾ, ਔਰ ਸਮਾਂ ਪਾ ਕੇ ਸਾਰੇ ਲੋਕ ਜ਼ਮਾਨਤਾਂ ਹੀ ਕਰਾਉਂਦੇ ਆ, ਜਦ ਕਿ ਕਿਸੇ ਨੇ ਐਕਸ਼ਨ ਸਾਡੇ ਕੋਈ ਵੀ ਆਗੂ ਜਾਂ ਸਾਡੇ ਪਿਛਲੇ ਸਮੇਂ ਕਿਸੇ ਭੈਣ ਦੇ ਕੁਝ ਬੋਲਿਆ ਸੀ, ਔਰ ਜਦੋਂ ਬੋਲਿਆ ਤਾਂ ਉਹਦੇ ਤੁਰੰਤ ਪਰਚਾ ਦਰਜ, ਇੱਥੇ ਤੱਕ ਕੰਪਲੇਂਟ ਦੇਣ ਤੋਂ ਬਾਅਦ ਸਾਡੇ ਲੋਕਾਂ ਤੇ ਪਹਿਲਾਂ ਉਹਨਾਂ ਨੂੰ ਅਰੈਸਟ ਪਾਈ ਜਾਂਦੀ ਆ, ਫਿਰ ਪਰਚਾ ਦਰਜ ਕੀਤਾ ਜਾਂਦਾ ਆ, ਫਿਰ ਸਾਡੇ ਆਗੂਆਂ ਨੂੰ ਜੇਲ੍ਹ ਘੱਲ ਦਿੱਤਾ ਜਾਂਦਾ। ਸਾਡੇ ਜਿਹੜੇ ਨੌਜਵਾਨਾਂ ਨੂੰ ਕਈਆਂ ਨੂੰ ਜੇਲ੍ਹ ਘੱਲਿਆ, ਸਾਡੇ ਪਾਸਟਰ ਸਾਹਿਬਾਨਾਂ ਉੱਤੇ ਜਦੋਂ 295 ਦੇ ਪਰਚੇ ਦਰਜ ਹੁੰਦੇ ਆ, ਉਹਨਾਂ ਨੂੰ ਤੁਰੰਤ ਉਹਨਾਂ ਨੂੰ ਜੇਲ੍ਹ ਘੱਲਿਆ ਜਾਂਦਾ, ਜਦ ਕਿ ਸਾਡੇ ਤੇ ਕੋਈ ਸਬੂਤ ਨਹੀਂ ਹੁੰਦਾ ਔਰ ਜਿਹੜੇ ਕੋਈ ਇੱਦਾਂ ਦੇ ਪ੍ਰੂਫ ਨਹੀਂ ਹੁੰਦੇ, ਔਰ ਸਾਡੇ ਵਿਅਕਤੀ ਹਮੇਸ਼ਾ ਹੀ ਬਰੀ ਹੋ ਕੇ ਆਏ। ਔਰ ਇਹ ਜਿਹੜੇ ਇਨਕੁਆਰੀਆਂ ਲਾਈਆਂ ਉਹ ਬਰੀ ਹੋਏ, ਇਨਕੁਆਰੀਆਂ ਦੇ ਵਿੱਚੋਂ ਵੀ ਨਾ ਨਿਕਲੇ। ਅਸੀਂ SIT ਵੀ ਬਿਠਾਈ, ਸੈੱਟ ਦੀਆਂ ਰਿਪੋਰਟਾਂ ਵੀ ਕਈ ਵਾਰ ਅਸੀਂ ਲਈਆਂ, ਸੈੱਟ ਵੀ ਬਿਠਾਏ, ਲੇਕਿਨ ਜਿਹੜੇ ਸਾਡੇ ਜਦੋਂ ਇਹਨਾਂ ਉੱਤੇ ਪਰਚੇ ਦਰਜ ਹੁੰਦੇ ਆ, ਜਿਹੜਾ ਸਾਬਤ ਹੁੰਦਾ ਵੀ ਆ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ, ਪਰ ਉਹਨਾਂ ਨੂੰ ਮੌਕੇ ਤੇ ਪੁਲਿਸ ਕਿਉਂ ਨਹੀਂ ਅਰੈਸਟ ਕਰਦੀ?
ਗੱਲ ਤਾਂ ਇੱਥੇ ਹੈ ਜੀ, ਹੁਣ ਵਿਵਾਦਾਂ ਦੇ ਵਿੱਚ ਫਿਲਮ ਚੱਲ ਰਹੀ ਹੈਗੀ ਹੈ, ਸੀਨ ਸ਼ਰੇਆਮ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣ ਲਓ।
ਇਹ ਦੇਖੋ ਜੀ, ਇਹ ਸਾਰੀ ਹਾਂਜੀ।
ਫਿਲਮ ਦੇ ਵਿੱਚ ਸੀਨ ਹੈਗਾ ਹੈ ਕਿ ਤੂੰ 1000 ਰੁਪਏ, ਕਿੰਨੇ ਰੁਪਏ ਦਿੰਦਾ? 1000 ਰੁਪਏ ਦਿੰਦਾ ਵਾ, ਮੈਂ ਦੇਖ 5000 ਕਿਵੇਂ ਕਮਾ ਕੇ ਦਿਖਾਉਣਾ। ਜੋ ਵੀ ਸੀਨ ਘੜਿਆ ਗਿਆ ਉਸ ਦੇ ਵਿੱਚ ਬੇਅਦਬੀ ਹੋਈ, ਪਰਚਾ ਦਰਜ ਹੋਇਆ, ਐਕਸ਼ਨ ਹੋਵੇਗਾ,
ਤੇ ਐਕਸ਼ਨ ਤਾਂ ਦੱਸੋ ਜੀ। ਮੈਂ ਤਾਂ ਅੱਜ ਵੀ ਪ੍ਰਧਾਨ ਜੀ ਨਾਲ ਸਨਾਵਰ ਗ੍ਰਿਫਤਾਰੀ, ਅਸੀਂ ਗ੍ਰਿਫਤਾਰੀ ਕਰਾਵਾਂਗੇ, ਕਿਉਂਕਿ ਜਿੰਨੇ ਵੀ ਪੈਂਡਿੰਗ ਕੇਸ ਪਏ ਆ, ਚਾਹੇ ਤਕਰੀਬਨ ਮੈਂ 2.5 ਸਾਲ ਤੋਂ ਦੇਖਦਾ ਆ ਰਿਹਾ ਆ, 2.5 ਸਾਲ ਦੇ ਵਿੱਚ ਮੈਂ ਅੱਗੇ ਵੱਧ ਕੇ ਚਲੋ ਕਾਲ ਦਿੱਤੀ, ਮੈਂ ਸਾਰਿਆਂ ਨੂੰ ਕਈਆਂ ਨੂੰ ਭਰੋਸੇ 'ਚ ਵੀ ਲਿਆ ਤੇ ਚਲੋ ਉਹਨਾਂ ਨੇ ਸਮਰਥਨ ਵੀ ਦਿੱਤਾ।
ਗ੍ਰਿਫਤਾਰੀ ਹੋਵੇਗੀ।
ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਸਾਡੇ ਆਗੂ ਸਾਹਿਬਾਨ ਸੋਚਦੇ ਆ, ਮੈਂ ਕਈ ਵਾਰ ਉਹਨਾਂ ਨਾਲ ਸੋਚਣ ਤੇ ਵਿਚਾਰਨ ਦੀ ਗੱਲ ਕੀਤੀ ਆ ਵੀ ਜੇ ਤੁਸੀਂ ਕੋਈ ਐਕਸ਼ਨ ਲੈਂਦੇ ਆ, ਉਹ ਐਕਸ਼ਨ ਲਿਆ ਕਰੋ। ਆ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਸਾਡੇ ਪਾਸਟਰ ਜੀ, ਇਹ ਪਾਸਟਰ ਚਰਨਪ੍ਰੀਤ ਵਾਲੀਆ ਜੀ, ਉਹਨਾਂ ਦੀ ਚਰਚ ਦੇ ਵਿੱਚ ਖੁੱਲ੍ਹੇਆਮ ਇਹ ਨਿਹੰਗ ਆਏ, ਉਹਨਾਂ ਦੇ ਚਰਚ ਦੇ ਵਿੱਚ ਆ ਕੇ ਉਹਨਾਂ ਨੇ ਬੰਦ ਕੀਤਾ ਚਰਚ ਨੂੰ ਔਰ ਚਰਚ ਦੇ ਵਿੱਚ ਖੁੱਲ੍ਹੇਆਮ ਧਮਕੀ ਦਿੱਤੀ ਵੀ ਇਹ ਤੁਸੀਂ ਇਹ ਨਹੀਂ ਚਰਚ ਲਾਉਣਾ, ਔਰ ਉਹਨਾਂ ਨੂੰ ਜਾਨਲੇਵਾ ਮਤਲਬ ਹਮਲਾ ਹੀ ਕੀਤਾ ਉਹਨਾਂ ਤੇ, ਔਰ ਬਲੈਰੋ ਗੱਡੀ ਦੇ ਵਿੱਚ ਆਏ, ਪਰਚਾ ਦਰਜ ਹੋਇਆ। ਅਜੇ ਤੱਕ ਤੁਸੀਂ ਇਹ ਦੇਖੋ, ਦੋਸ਼ੀ ਜਿਹੜੇ ਸਨ ਉਹਨਾਂ ਨੂੰ ਜ਼ੀਰੋ FIR ਦਰਜ ਕਰਕੇ ਉਹਨਾਂ ਨੂੰ ਅਜੇ ਤੱਕ ਕਿਸੇ ਵਿਅਕਤੀ ਨੂੰ ਵੀ ਸਲਾਖਾਂ ਪਿੱਛੇ ਨਹੀਂ ਸਿੱਟਿਆ ਗਿਆ, ਔਰ ਨਾ ਤਾਂ ਪਾਸਟਰ ਜੀ ਨੂੰ ਸਿਕਿਉਰਿਟੀ ਦਿੱਤੀ ਗਈ।
ਗੱਲ ਉਹੀ।
ਕੋਈ ਪੁਲਿਸ ਪ੍ਰਸ਼ਾਸਨ ਦੀ ਦੇਖੋ ਨਲਾਇਕੀ ਕਿੰਨੀ, ਕੋਈ ਉਹਨਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ। ਕੱਲ੍ਹ ਨੂੰ ਪਾਸਟਰ ਜੀ ਨੂੰ ਕੁਛ ਹੋ ਜਾਵੇ, ਕੌਣ ਜ਼ਿੰਮੇਵਾਰ ਆ? ਸਾਡੇ ਆਗੂ ਸਾਹਿਬਾਨ ਜਦ ਵੀ ਅੱਗੇ ਵੱਧ ਕੇ ਕੋਈ ਐਕਸ਼ਨ ਲੈਂਦੇ ਆ, ਉਹਨਾਂ ਨੂੰ ਕੋਈ ਸਿਕਿਉਰਟੀਆਂ ਨਹੀਂ ਦਿੱਤੀਆਂ ਜਾਂਦੀਆਂ। ਉਹ ਵੀ ਵਿਚਾਰੇ ਸਮਾਜ ਦੇ ਵਿੱਚ ਘੁੰਮਦੇ ਆ, ਉਹਨਾਂ ਨੂੰ ਖੁੱਲ੍ਹੇਆਮ ਮਤਲਬ ਉਹਨਾਂ ਨੂੰ ਧਮਕੀਆਂ ਆਉਂਦੀਆਂ ਆ, ਥ੍ਰੈਟ ਆਉਂਦੀ ਆ, ਲੇਕਿਨ ਉੱਤੇ ਕੋਈ ਪ੍ਰਸ਼ਾਸਨ ਨਹੀਂ ਸੋਚਦਾ। ਇਹਦਾ ਮਤਲਬ ਮਸੀਹ ਸਮਾਜ ਨੂੰ ਢਾਹ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਯਤਨ ਕੀਤਾ ਜਾ ਰਿਹਾ। ਮਸੀਹ ਭਾਈਚਾਰੇ ਦਾ ਇਕੱਲਾ ਕੰਮ ਨਾਲੇ 295 ਇਹਦੇ ਪਰਚੇ ਦਰਜ ਕਰਵਾਉਣਾ ਨਹੀਂ, ਮਸੀਹ ਭਾਈਚਾਰੇ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆ ਆ। ਸਾਡੇ ਕਬਰਿਸਤਾਨ ਦੀਆਂ ਮਸਲੇ ਆ ਸਾਡੇ, ਉਹ ਅਜੇ ਤੱਕ ਸਾਨੂੰ ਕਬਰਿਸਤਾਨ ਨਹੀਂ ਦਿੱਤੇ ਜਾ ਰਹੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਸਾਡੇ ਕੋਲ ਕਮਿਊਨਿਟੀ ਹਾਲ ਹੈ ਨਹੀਂ, ਸਾਨੂੰ ਮੈਟ੍ਰਿਕ ਸਕਾਲਰਸ਼ਿਪ ਨਹੀਂ ਦਿੱਤੀ ਜਾ ਰਹੀ, ਸਾਨੂੰ ਹੋਰ ਬਹੁਤ ਸਾਰੀਆਂ ਜਿਹੜੀਆਂ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਬਹੁਤ ਸਾਰੀਆਂ ਸਮੱਸਿਆ ਆ ਸਾਡੀਆਂ, ਇਕੱਲੀਆਂ ਇਹ ਸਮੱਸਿਆਵਾਂ ਨਹੀਂ ਹੈਗੀਆਂ। ਸਾਨੂੰ ਦੇਖੋ ਧਰਮ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਔਰ ਸਾਡੇ ਧਾਰਮਿਕ ਸਮਾਗਮਾਂ ਨੂੰ ਰੋਕਿਆ ਜਾਂਦਾ ਆ। ਇਸ ਤਰ੍ਹਾਂ ਲੱਗ ਰਿਹਾ ਆ ਜਿਸ ਤਰ੍ਹਾਂ ਸਾਡੇ ਨਾਲ ਮਤਲਬ ਕਹਿ ਦੂਜੇ ਦਰਜੇ ਦਾ ਨਾਗਰਿਕ ਸਾਨੂੰ ਸਮਝਿਆ ਜਾ ਰਿਹਾ ਭਾਰਤ ਦੇ ਅੰਦਰ। ਇਹ ਕਦਾ ਬਰਦਾਸ਼ਤ ਨਹੀਂ ਕਰਾਂਗੇ। ਮੈਂ ਮਾਨਯੋਗ ਸਾਰੇ ਮਸੀਹ ਸਮਾਜ ਅੱਗੇ, ਜਥੇਬੰਦੀਆਂ ਅੱਗੇ, ਆਗੂਆਂ ਅੱਗੇ ਬੇਨਤੀ ਕਰਦਾ, ਜਿਹੜੇ ਬੁੱਧੀਜੀਵੀ ਆ, ਜਿਹੜੇ ਗੱਲ ਨੂੰ ਸਮਝਦੇ, ਜਿਸ ਤਰ੍ਹਾਂ ਸਾਡੇ ਬੜੇ ਸੂਝਵਾਨ ਸਾਡੇ ਪ੍ਰਧਾਨ ਸਨਾਵਰ ਭੱਟੀ ਜੀ ਬੜੇ ਅੱਗੇ ਵਧੂ ਸੋਚ ਰੱਖਣ ਵਾਲੇ ਵਿਅਕਤੀ ਆ, ਹਮੇਸ਼ਾ ਮੇਰਾ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਲੇਕਿਨ ਉਹ ਬੜੇ ਅੱਗੇ ਵਧੂ ਸੋਚ ਰੱਖਿਆ। ਜੇ ਉਹਨਾਂ ਨੇ ਪਰਚਾ ਦਰਜ ਕਰਾਇਆ ਤਾਂ ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਉਹ ਐਕਸ਼ਨ ਵੀ ਲੈਣਗੇ। ਔਰ ਜਲਦੀ ਉਹਨਾਂ ਨੇ ਮੈਨੂੰ ਭਰੋਸਾ ਵੀ ਦਵਾਇਆ ਸੀ ਵੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਔਰ ਮੈਂ ਉਹਨਾਂ ਨੂੰ ਗੱਲ ਕਹੀ ਆ ਵੀ ਇਹੋ ਤਰ੍ਹਾਂ ਨਹੀਂ ਵੀ ਜਿਹੜੇ ਦੂਜੇ ਕਈ ਸੰਗਠਨਾਂ ਨੇ ਪਰਚੇ ਦਰਜ ਕਰਾਏ ਤੇ ਬਾਅਦ 'ਚ ਠੰਡੇ ਬਸਤੇ ਦੇ ਵਿੱਚ ਗੱਲ ਪਾ ਦੇਣੀ। ਐਕਸ਼ਨ ਲੈਣਾ ਆ, ਐਕਸ਼ਨ ਲੈਣਾ ਆ। ਜੇ ਉਹ ਇਹ ਨਾ ਹੋਵੇ ਮਾਫੀ ਮੰਗ ਕੇ ਬਾਅਦ 'ਚ ਇਹ ਇਸ ਤਰ੍ਹਾਂ ਉਹਨਾਂ ਨੂੰ ਬੜਾਵਾ ਦਿੱਤਾ ਜਾ ਰਿਹਾ। ਮਾਫ ਨਹੀਂ ਕਰਨਾ, ਜੋ ਮਾਪਦੰਡ ਹੈ, ਜੋ ਕਾਨੂੰਨੀ ਪ੍ਰਕਿਰਿਆ ਹੈ, ਉਹ ਪੂਰੀ ਹੋਣੀ ਚਾਹੀਦੀ ਆ।
ਠੀਕ ਹੈ, ਬਿਲਕੁਲ। ਤਾਂ ਸੁਰਜੀਤ ਥਾਪਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਈਸਾਈ ਆਗੂ ਨੇ, ਕਿਉਂਕਿ ਹੁਣ ਇਸ ਵਕਤ ਵਿਵਾਦਾਂ ਦੇ ਵਿੱਚ ਫਿਲਮ ਚੱਲ ਰਹੀ ਹੈ ਓਏ ਭੋਲਾ ਓਏ, ਜਿਸ ਦੇ ਉੱਤੇ ਹੁਣ ਪਰਚਾ ਵੀ ਹੋਇਆ ਹੈ, ਪਰ ਹੁਣ ਦੇਖਣਾ ਹੋਵੇਗਾ ਕੀ ਕਾਰਵਾਈ ਹੁੰਦੀ ਹੈ, ਪੁਲਿਸ ਕਿਸ ਤਰੀਕੇ ਦੀ ਜਿਹੜੀ ਹੈ ਉਹ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ।